ਕੋਟਕਪੂਰਾ ਰੋਡ ਤੋਂ ਲੰਘਦੀਆਂ ਜੋੜੀਆਂ ਨਹਿਰਾਂ ਸਰਹੰਦ ਫੀਡਰ ਅਤੇ ਰਾਜਸਥਾਨ ਫੀਡਰ ਤੇ ਬਣੇ ਦੋ ਨਵੇਂ ਸਟੀਲ ਪੁਲਾਂ ਦਾ ਉਦਘਾਟਨ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਬਹੁਤ ਹੀ ਸਧਾਰਨ ਢੰਗ ਦੇ ਨਾਲ ਲੋਕ ਅਰਪਣ ਕੀਤਾ ਗਿਆ। ਕਰੀਬ 1.5 ਸਾਲ ਪਹਿਲਾਂ ਇਹਨਾਂ ਦੋਹਰੇ ਪੁਲਾਂ ਦਾ ਨਿਰਮਾਣ ਸ਼ੁਰੂ ਹੋਇਆ ਸੀ, ਜੋ ਹੁਣ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕੇ ਨੇ, ਜਿਨ੍ਹਾਂ ਦਾ ਉਦਘਾਟਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਮੌਕੇ ਕੱਢੇ ਜਾਂਦੇ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਪੰਜ ਪਿਆਰਿਆਂ ਤੋਂ ਅਰਦਾਸ ਕਰਵਾ ਉਹਨਾਂ ਹੱਥੋਂ ਕਰਵਾਇਆ ਗਿਆ, ਜੋ ਲੋਕ ਅਰਪਣ ਕੀਤਾ ਗਿਆ ਹੈ। ਇਸ ਮੌਕੇ ਨਗਰ ਕੀਰਤਨ ਦੀ ਆਮਦ ਤੋਂ ਪਹਿਲਾਂ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਖੁਦ ਝਾੜੂ ਲਾ ਕੇ ਪੁਲਾਂ ਦੀ ਸਫਾਈ ਕੀਤੀ ਗਈ। ਉਧਰ ਹੀ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਕਿ ਇਸ ਤੋਂ ਵੱਡਾ ਮੌਕਾ ਨਹੀਂ ਮਿਲ ਸਕਦਾ ਸੀ, ਜਦੋਂ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਮਨਾ ਰਹੇ ਨੇ ਅਤੇ ਬਾਬਾ ਫਰੀਦ ਜੀ ਦੀ ਅਪਾਰ ਕਿਰਪਾ ਫਰੀਦਕੋਟ ਸ਼ਹਿਰ ਤੇ ਰਹੀ ਹੈ। ਇਸ ਲਈ ਅਸੀਂ ਫੈਸਲਾ ਲਿਆ ਸੀ ਕਿ ਇਹਨਾਂ ਪੁਲਾਂ ਦਾ ਉਦਘਾਟਨ ਪੰਜ ਪਿਆਰਿਆਂ ਦੇ ਹੱਥੋਂ ਕਰਵਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਫਰੀਦਕੋਟ ਨੂੰ ਭਾਗ ਲਾਉਣ ਲਈ 810 ਸਾਲ ਪਹਿਲਾਂ ਫਰੀਦਕੋਟ ਜਦ ਇਹ ਸ਼ਹਿਰ ਦੀ ਉਸਾਰੀ ਹੋ ਰਹੀ ਸੀ, ਉਸ ਟਾਈਮ ਇੱਥੇ ਚਰਨ ਪਾਏ ਔਰ ਇਸ ਸ਼ਹਿਰ ਨੂੰ ਉਹਨਾਂ ਨੇ ਅਮਰ ਕਰ ਦਿੱਤਾ। ਅਮਰ ਮੈਂ ਇਸ ਲਈ ਕਹਿੰਦਾ ਕਿਉਂਕਿ ਦੁਨੀਆ ਤੇ ਬਥੇਰੇ ਸ਼ਹਿਰ ਹੋਣਗੇ, ਪਰ ਜੋ 800 ਸਾਲ ਦਾ, 825 ਸਾਲ ਦਾ ਇਤਿਹਾਸ ਹੈ, ਉਹ ਕਿਤੇ ਨਹੀਂ ਮਿਲਦਾ। ਉਹ ਜਗ੍ਹਾ ਦੱਸਦੀ ਹੋਵੇ, ਇੱਥੇ ਵਣਾਂ ਦੱਸਦੀਆਂ ਕਿ ਫਰੀਦ ਸਾਹਿਬ ਇਸ ਵਣ ਕੋਲ ਆਏ, ਇੱਥੇ ਬੇਰੀਆਂ ਦੱਸਦੀਆਂ, ਇੱਥੇ ਉਹ ਸਥਾਨ ਦੱਸਦਾ ਜਿੱਥੇ ਉਹਨਾਂ ਨੇ ਮਿੱਟੀ ਸਿੱਟੀ। ਤੋ ਉਹਨਾਂ ਦੇ ਇਸ ਅੱਜ ਤੁਸੀਂ ਦੇਖ ਰਹੇ ਹੋ ਲੱਖਾਂ ਦੀ ਤਾਦਾਦ ਦੇ ਵਿੱਚ ਸਵੇਰ ਦੇ ਲੋਕ ਹੜ੍ਹ ਵਾਂਗੂ ਜਿਹੜਾ ਇਸ ਮੇਲੇ ਦਾ ਹਿੱਸਾ ਬਣੇ ਆ। ਉਹ ਸਾਰੀ ਦੀ ਸਾਰੀ ਕਿਰਪਾ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੀ ਹੈ। ਔਰ ਅੱਜ ਜਿਹੜਾ ਪੁਲ ਆ, ਉਹਨਾਂ ਤੋਂ ਹੀ ਉਦਘਾਟਨ ਕਰਾਵਾਂਗੇ। ਗੁਰੂ ਮਹਾਰਾਜ ਆਉਣਗੇ, ਪੰਜ ਪਿਆਰਿਆਂ ਤੋਂ ਉਦਘਾਟਨ ਕਰਾਵਾਂਗੇ, ਤਾਂ ਕਿ ਉਹਨਾਂ ਦੀ ਦੇਣ ਆ, ਉਹਨਾਂ ਦੀ ਬਖਸ਼ਿਸ਼ ਹੈ ਤੇ ਉਹਨਾਂ ਨੂੰ ਹੀ ਸਮਰਪਿਤ ਹੋਣੀ ਚਾਹੀਦੀ ਹੈ। ਹਰ ਇੱਕ ਜਗ੍ਹਾ ਦੇ ਉੱਤੇ ਹਰ ਇੱਕ ਵਿਅਕਤੀ ਇੱਕ ਜਗ੍ਹਾ ਇੱਕ ਨਹੀਂ ਰਹਿੰਦਾ। ਜਦ ਅਸੀਂ ਬੱਚੇ ਹੁੰਦੇ ਆ ਤਾਂ ਸਾਡਾ ਮਾਂ ਪਿਓ ਹੁੰਦਾ ਘਰ ਦੇ ਵਿੱਚ, ਅਸੀਂ ਬੱਚੇ ਹੁੰਦੇ ਹਾਂ। ਜਦ ਸਾਡੇ ਬੱਚੇ ਹੋ ਜਾਂਦੇ ਤਾਂ ਅਸੀਂ ਮਾਂ ਪਿਓ ਬਣ ਜਾਂਦੇ ਹਾਂ। ਜਦੋਂ ਬਾਬੇ ਦੇ ਚਰਨਾਂ 'ਚ ਆਉਂਦੇ ਆ ਤਾਂ ਸਾਰੇ ਸੇਵਾਦਾਰ ਹੁੰਦੇ ਆ। ਐਮਐਲਏ ਸਿਰਫ ਵੋਟਾਂ ਕਰਕੇ ਜਾਂ ਆਪਦੇ ਜਿੱਥੇ ਉਹਦਾ ਵਿਧਾਨ ਸਭਾ ਜਾਂ ਕੰਮਾਂ ਲਈ ਹੈ, ਪਰ ਜੇ ਸਮਾਜ ਦੇ ਵਿੱਚ ਵੇਖੀਏ ਤਾਂ ਆਪਾਂ ਇਨਸਾਨ ਹੈ, ਉਹ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਹੈ। ਔਰ ਜੇ ਅਸੀਂ ਕੰਮ ਕਰਾਂਗੇ ਤਾਂ ਸਾਡੇ ਬੱਚੇ ਵੀ ਕੰਮ ਕਰਨਗੇ। ਇਸ ਵਾਸਤੇ ਮੋਟੀਵੇਸ਼ਨ ਵਾਸਤੇ ਵੀ ਸਾਡੇ ਸਾਰੇ ਸਾਥੀ ਜਿੰਨੇ ਵੀ ਹੈ ਅੱਜ ਸਵੇਰ ਤੋਂ ਲੱਗੇ ਹੋਏ ਆ, ਜਿਹੜੇ ਜਿਹੜੇ ਕੰਮ ਤੇ ਉਹਨੂੰ ਸੇਵਾ ਸੌਂਪੀ ਹੈ, ਕੋਈ ਫੁੱਲਾਂ ਦੀ ਸੇਵਾ ਕਰ ਰਿਹਾ, ਕੋਈ ਸਾਫ਼ ਸਫਾਈ ਦੀ ਕਰ ਰਿਹਾ, ਕੋਈ ਹੋਰ ਚਾਹ ਪਾਣੀ ਦੀ ਸੇਵਾ ਕਰ ਰਿਹਾ, ਉਹ ਸਾਰੇ ਜਿਹੜੇ ਆ ਉਹ ਚਾਹੁੰਦੇ ਆ ਕਿ ਬਾਬਾ ਫਰੀਦ ਸਾਡੇ ਸਿਰ ਤੇ ਹੱਥ ਰੱਖੇ ਤੇ ਅਸੀਂ ਇਸੇ ਤਰ੍ਹਾਂ ਖੁਸ਼ੀਆਂ ਮਾਣਦੇ। ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਫਰੀਦਕੋਟ ਨੂੰ ਭਾਗ ਲਾਉਣ ਲਈ 810 ਸਾਲ ਪਹਿਲਾਂ ਫਰੀਦਕੋਟ ਜਦ ਇਹ ਸ਼ਹਿਰ ਦੀ ਉਸਾਰੀ ਹੋ ਰਹੀ ਸੀ, ਉਸ ਟਾਈਮ ਇੱਥੇ ਚਰਨ ਪਾਏ ਔਰ ਇਸ ਸ਼ਹਿਰ ਨੂੰ ਉਹਨਾਂ ਨੇ ਅਮਰ ਕਰ ਦਿੱਤਾ। ਅਮਰ ਮੈਂ ਇਸ ਲਈ ਕਹਿੰਦਾ ਕਿਉਂਕਿ ਦੁਨੀਆ ਤੇ ਬਥੇਰੇ ਸ਼ਹਿਰ ਹੋਣਗੇ, ਪਰ ਜੋ 800 ਸਾਲ ਦਾ, 825 ਸਾਲ ਦਾ ਇਤਿਹਾਸ ਹੈ, ਉਹ ਕਿਤੇ ਨਹੀਂ ਮਿਲਦਾ। ਉਹ ਜਗ੍ਹਾ ਦੱਸਦੀ ਹੋਵੇ, ਇੱਥੇ ਵਣਾਂ ਦੱਸਦੀਆਂ ਕਿ ਫਰੀਦ ਸਾਹਿਬ ਇਸ ਵਣ ਕੋਲ ਆਏ, ਇੱਥੇ ਬੇਰੀਆਂ ਦੱਸਦੀਆਂ, ਇੱਥੇ ਉਹ ਸਥਾਨ ਦੱਸਦਾ ਜਿੱਥੇ ਉਹਨਾਂ ਨੇ ਮਿੱਟੀ ਸਿੱਟੀ। ਤੋ ਉਹਨਾਂ ਦੇ ਇਸ ਅੱਜ ਤੁਸੀਂ ਦੇਖ ਰਹੇ ਹੋ ਲੱਖਾਂ ਦੀ ਤਾਦਾਦ ਦੇ ਵਿੱਚ ਸਵੇਰ ਦੇ ਲੋਕ ਹੜ੍ਹ ਵਾਂਗੂ ਜਿਹੜਾ ਇਸ ਮੇਲੇ ਦਾ ਹਿੱਸਾ ਬਣੇ ਆ। ਉਹ ਸਾਰੀ ਦੀ ਸਾਰੀ ਕਿਰਪਾ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੀ ਹੈ। ਔਰ ਅੱਜ ਉਹਦਾ ਪੁਲ ਆ, ਉਹਨਾਂ ਤੋਂ ਹੀ ਉਦਘਾਟਨ ਕਰਾਵਾਂਗੇ। ਗੁਰੂ ਮਹਾਰਾਜ ਆਉਣਗੇ, ਪੰਜ ਪਿਆਰਿਆਂ ਤੋਂ ਉਦਘਾਟਨ ਕਰਾਵਾਂਗੇ, ਤਾਂ ਕਿ ਉਹਨਾਂ ਦੀ ਦੇਣ ਆ, ਉਹਨਾਂ ਦੀ ਬਖਸ਼ਿਸ਼ ਹੈ ਤੇ ਉਹਨਾਂ ਨੂੰ ਹੀ ਸਮਰਪਿਤ ਹੋਣੀ ਚਾਹੀਦੀ ਹੈ। ਹਰ ਇੱਕ ਜਗ੍ਹਾ ਤੇ ਉੱਤੇ ਹਰ ਇੱਕ ਵਿਅਕਤੀ ਇੱਕ ਜਗ੍ਹਾ ਇੱਕ ਨਹੀਂ ਰਹਿੰਦਾ। ਜਦ ਅਸੀਂ ਬੱਚੇ ਹੁੰਦੇ ਆ ਤਾਂ ਸਾਡਾ ਮਾਂ ਪਿਓ ਹੁੰਦਾ ਘਰ ਦੇ ਵਿੱਚ, ਅਸੀਂ ਬੱਚੇ ਹੁੰਦੇ ਹਾਂ। ਜਦ ਸਾਡੇ ਬੱਚੇ ਹੋ ਜਾਂਦੇ ਤਾਂ ਅਸੀਂ ਮਾਂ ਪਿਓ ਬਣ ਜਾਂਦੇ ਹਾਂ। ਜਦੋਂ ਬਾਬੇ ਦੇ ਚਰਨਾਂ 'ਚ ਆਉਂਦੇ ਆ ਤਾਂ ਸਾਰੇ ਸੇਵਾਦਾਰ ਹੁੰਦੇ ਆ। ਐਮਐਲਏ ਸਿਰਫ ਵੋਟਾਂ ਕਰਕੇ ਜਾਂ ਆਪਦੇ ਜਿੱਥੇ ਉਹਦਾ ਵਿਧਾਨ ਸਭਾ ਦੇ ਕੰਮਾਂ ਲਈ ਹੈ, ਪਰ ਜੇ ਸਮਾਜ ਦੇ ਵਿੱਚ ਵੇਖੀਏ ਤਾਂ ਆਪਾਂ ਇਨਸਾਨ ਹੈ, ਉਹ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਹੈ। ਔਰ ਜੇ ਅਸੀਂ ਕੰਮ ਕਰਾਂਗੇ ਤਾਂ ਸਾਡੇ ਬੱਚੇ ਵੀ ਕੰਮ ਕਰਨਗੇ। ਇਸ ਵਾਸਤੇ ਮੋਟੀਵੇਸ਼ਨ ਵਾਸਤੇ ਵੀ ਸਾਡੇ ਸਾਰੇ ਸਾਥੀ ਜਿੰਨੇ ਵੀ ਹੈ ਅੱਜ ਸਵੇਰ ਤੋਂ ਲੱਗੇ ਹੋਏ ਆ, ਜਿਹੜੇ ਜਿਹੜੇ ਕੰਮ ਤੇ ਉਹਨੂੰ ਸੇਵਾ ਸੌਂਪੀ ਹੈ, ਕੋਈ ਫੁੱਲਾਂ ਦੀ ਸੇਵਾ ਕਰ ਰਿਹਾ, ਕੋਈ ਸਾਫ਼ ਸਫਾਈ ਦੀ ਕਰ ਰਿਹਾ, ਕੋਈ ਹੋਰ ਚਾਹ ਪਾਣੀ ਦੀ ਸੇਵਾ ਕਰ ਰਿਹਾ। ਉਹ ਸਾਰੇ ਜਿਹੜੇ ਹੈ ਉਹ ਚਾਹੁੰਦੇ ਆ ਕਿ ਬਾਬਾ ਫਰੀਦ ਸਾਡੇ ਸਿਰ ਤੇ ਹੱਥ ਰੱਖੇ ਤੇ ਅਸੀਂ ਇਸੇ ਤਰ੍ਹਾਂ ਖੁਸ਼ੀਆਂ ਮਾਣਦੇ।